Meku Dhillon ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਆਪਣੀਆਂ ਖੇਤੀ ਵਾਲੀਆਂ ਵੀਡੀਓ ਦੇ ਕਰਕੇ ਮਸ਼ਹੂਰ ਹੋਈ ਸੀ ਤੇ ਲੋਕਾਂ ਦੇ ਵੱਲੋਂ ਅੱਜ ਵੀ ਉਸ ਦੇ ਵਲੌਗਸ ਤੇ ਵੀਡੀਓਸ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ ਤੇ ਲਗਾਤਾਰ ਕੰਟਰੋਵਰਸੀਆਂ ਕਰਕੇ ਵੀ Meku Dhillon social media ਤੇ ਛਾਈ ਰਹਿੰਦੀ ਹੈ। ਤੇ ਹਾਲ ਹੀ ਦੇ ਵਿੱਚ ਉਸ ਦੇ ਬਾਰੇ ਨਿਕਲ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਨੇ ਆਪਣੇ ਚਾਹਣ ਵਾਲਿਆਂ ਦੇ ਨਾਲ ਵੀਡੀਓ ਜਾਰੀ ਕਰਕੇ ਖੁਦ ਇਹ ਦੁੱਖ ਸਾਂਝਾ ਕੀਤਾ ਹੈ ਤੇ ਲੋਕਾਂ ਦੇ ਵੱਲੋਂ ਵੀ ਉਸ ਨੂੰ ਪਿਛਲੇ ਕਈ ਦਿਨਾਂ ਤੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਸਨ ਤੇ ਉਸ ਨਾਲ ਦੁੱਖ ਜ਼ਾਹਿਰ ਕੀਤਾ ਜਾ ਰਿਹਾ ਸੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Meku Dhillon ਦਾ YouTube ਤੇ Meku Dhillon ਅੱਠ ਸੌ ਪਚਵੰਜਾ ਦੇ ਨਾਮ ਤੇ ਜੋ YouTube channel ਸੀ, ਉਹ ਚੈਨਲ ਡਿਸੇਬਲ ਹੋ ਚੁੱਕਿਆ ਹੈ, ਯਾਨੀ ਕਿ YouTube ਨੇ ਉਸ ਦਾ ਉਹ ਚੈਨਲ ਉਡਾ ਦਿੱਤਾ ਹੈ, ਜਿਸ ਕਰਕੇ Meku Dhillon ਕਾਫੀ ਪਰੇਸ਼ਾਨ ਹੈ ਤੇ YouTube ਨੇ ਚੈਨਲ ਉਡਾਇਆ ਕਿਉਂ, ਇਸ ਬਾਰੇ ਮੈਕੂ ਨੇ ਨਹੀਂ ਦੱਸਿਆ। ਤੇ ਬਹੁਤ ਸਾਰੇ ਉਸ ਦੇ ਫੈਨਸ ਦੇ ਵੱਲੋਂ ਪੁੱਛਿਆ ਵੀ ਜਾ ਰਿਹਾ ਹੈ ਕਿ ਆਖਿਰ ਅਜਿਹਾ ਕਿਉਂ ਹੋਇਆ ਜੋ ਚੈਨਲ ਨੂੰ ਡਿਲੀਟ ਕਰ ਦਿੱਤਾ YouTube ਨੇ। ਤਾਂ ਇਸ ਬਾਰੇ ਅਜੇ ਉਸਨੇ ਖੁੱਲ੍ਹ ਕੇ ਕੁਝ ਵੀ ਨਹੀਂ ਦੱਸਿਆ, ਪਰ ਉਸਨੇ ਹਾਲ ਹੀ ਦੇ ਵਿੱਚ ਆਪਣਾ ਨਵਾਂ ਚੈਨਲ ਫਿਰ ਉਸੇ ਨਾਮ ਤੋਂ ਬਣਾ ਲਿਆ ਹੈ, ਤੁਸੀਂ ਦੇਖ ਵੀ ਸਕਦੇ ਹੋ ਤੇ ਇੱਕ ਵਲੌਗ ਵੀ ਉਸ ਦੇ ਵੱਲੋਂ ਸ਼ੇਅਰ ਕਰ ਦਿੱਤਾ ਗਿਆ ਹੈ। ਤੇ ਉਸਨੇ ਵੀਡੀਓ ਦੇ ਵਿੱਚ ਵੀ Live ਆ ਕੇ ਕਿਹਾ ਹੈ ਕਿ ਉਸ ਦਾ ਚੈਨਲ ਬੇਸ਼ੱਕ ਉੱਡ ਗਿਆ, ਪਰ ਲੋਕ ਉਸ ਨੂੰ ਸਪੋਰਟ ਕਰਨ। ਤੇ ਬਾਕੀ ਕੀ ਕਿਹਾ ਮੈਕੂ ਨੇ, ਤੁਸੀਂ ਖੁਦ ਸੁਣੋ ਇਸ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਵਧੀਆ ਹੋਗੇ। ਤੇ ਇੱਧਰ ਆਪਣੇ ਇੰਨੇ ਦਿਨਾਂ ਤੋਂ ਵਲੋਗ ਨਹੀਂ ਆਏ, ਤੁਸੀਂ ਸਾਰੇ ਜਣਿਆਂ ਦੇ ਇੰਨੇ ਮੈਸੇਜ ਆਏ ਤੁਹਾਡੇ, ਤੇ ਆਪਾਂ ਨਿਊ ਚੈਨਲ ਬਣਾਇਆ, ਸਾਰੇ ਜਣੇ ਸਬਸਕ੍ਰਾਈਬ ਕਰੋ, ਪਲੀਜ਼ ਸਪੋਰਟ ਕਰੋ। ਆਪਣਾ ਪੁਰਾਣਾ ਚੈਨਲ ਬੰਦ ਹੋ ਗਿਆ, ਬਟ ਚਲੋ ਕੋਈ ਗੱਲ ਨਹੀਂ, ਫਿਰ ਕੀ ਆ। ਤੇ ਤੁਸੀਂ ਮੈਂ ਨਿਊ ਵਲੋਗ ਆਪਣਾ ਆ ਗਿਆ ਨਿਊ ਚੈਨਲ ਤੇ, ਸਾਰੇ ਜਣੇ ਜਾ ਕੇ ਨਾਲੇ ਵਲੋਗ ਦੇਖੋ ਤੇ ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਪਹਿਲਾਂ ਨਾਲੋਂ ਜ਼ਿਆਦਾ ਸਪੋਰਟ ਤੇ ਜ਼ਿਆਦਾ ਪਿਆਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਵਧੀਆ ਹੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣਾ ਚੈਨਲ ਡੀਐਕਟੀਵੇਟ ਹੋ ਚੁੱਕਿਆ ਹੈ ਜੋ ਪੁਰਾਣੇ ਵਾਲਾ ਸੀਗਾ, ਤੇ ਹੁਣ ਨਿਊ ਚੈਨਲ ਦਾ ਲਿੰਕ ਮੈਂ ਤੁਹਾਨੂੰ ਸ਼ੇਅਰ ਕਰਤਾ, ਸਾਰੇ ਜਣੇ ਜਾ ਕੇ ਕੀ ਕਰ ਲਓ ਮੂ
ਸਬਸਕ੍ਰਾਈਬ।
ਹਾਂਜੀ,
ਸਬਸਕ੍ਰਾਈਬ ਕਰ ਲਓ ਸਾਰੇ ਜਣੇ ਜਾ ਕੇ ਬਈ।
ਤੇ ਹੁਣ ਹੁਣ ਆਪਾਂ ਥੋੜੇ ਹੋਰ ਘੈਂਟ ਘੈਂਟ ਦੇ ਵਲੋਗ ਪਾਇਆ ਕਰਾਂਗੇ, ਠੀਕ ਹੈ ਅੰਮੂ?
ਹਮ, ਹਾਸੀ ਵਾਲੇ, ਹੱਸ ਹੱਸ ਕੇ।
ਹੂੰ
ਪਹਿਲਾਂ ਕਈ ਵਾਰ ਅਸੀਂ ਸੀਰੀਅਸ ਹੋ ਜਾਂਦੇ ਨੇ, ਹੁਣ ਪਰ ਅਸੀਂ ਹੱਸ ਹੱਸ ਕੇ। ਮੈਨੂੰ ਤਾਂ ਇਹ ਮੂਹਰੇ ਆਉਣ ਹੀ ਨਹੀਂ ਨਾ ਦਿੰਦੇ। ਜਿੱਦੇ ਮੈਂ ਮੂਹਰੇ ਆਉਣ ਲੱਗਿਆ ਨਾ, ਬਸ ਓਏ ਆ ਕਿੱਦਾਂ ਤੁਰੇ ਆਉਂਦੇ ਆ ਬੰਦੇ ਸਾਡੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।